ਕਿਹੜੀ ਸੀ ਉਹ ਘੜੀ ਜਦੋਂ ਸਰ ਦੀ ਵੀਡੀਓ ਦੇਖੀ ਸੀਗੀ? ਹੈਂ, ਆ ਤਾਂ ਕਹਿੰਦੇ ਮੈਂ ਵੀ ਵਰਦੀ ਪਾਉਣੀ ਆ। ਹੈ ਓਏ, ਹੁਣ ਹੁਣ ਆ ਫਿਰਦੇ ਆ। ਸਰਦਾਰ ਜਿੰਦਾਬਾਦ ਆ ਕੰਮ। ਵਾਹ, ਠੀਕ ਆ। ਦਿਨ ਰਾਤ ਨਹੀਂ ਦੇਖਿਆ ਜਾਂਦਾ ਜੀ, ਸਵੇਰ ਸ਼ਾਮ ਨਹੀਂ ਦੇਖੀ ਜਾਂਦੀ, ਧੁੱਪ ਛਾਂ ਨਹੀਂ ਦੇਖੀ ਜਾਂਦੀ ਜਦੋਂ ਤੁਸੀਂ ਵਰਦੀ ਪਾਉਣੀ ਹੁੰਦੀ ਆ। ਠੀਕ ਹੈ, ਮੇਰੀ ਆ ਵੀਡੀਓ ਦੇਖਣ ਨੂੰ ਵਧੀਆ ਲੱਗਦੀਆਂ ਨੇ, ਪਰ ਜਦੋਂ ਔਨ ਗਰਾਊਂਡ ਤੁਹਾਨੂੰ ਪ੍ਰੈਕਟਿਸ ਕਰਨੀ ਪੈਂਦੀ ਹੈ ਇੱਥੇ ਆ ਕੇ ਕੀ ਹੋ ਜਾਂਦਾ?
ਤੁੱਕੀ ਨਿਕਲ ਜਾਂਦੀ, ਤੁੱਕੀ ਨਿਕਲ ਜਾਂਦੀ ਆ।
ਹਾਂ, ਠੀਕ ਹੈ ਨਾ ਜੀ। ਤਾਂ ਧਿਆਨ ਰੱਖਿਓ, ਵਰਦੀ ਪਾਉਣੀ ਆਸਾਨ ਨਹੀਂ ਆ, ਵਰਦੀ ਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਤੇ ਸਟਰਗਲ ਕਰਨਾ ਪੈਂਦਾ ਹੈ। ਠੀਕ ਹੈ ਜੀ।
ਇੱਕ ਦੀ ਹੋਰ ਹੋ ਗਈ।
<laughs> ਕੋਈ ਨਾ, ਸ਼ਾਬਾਸ਼।
ਆ ਤਾਂ ਤਿਆਰ ਹੀ ਆ ਪੂਰੀ।
ਠੀਕ ਹੈ ਜੀ। ਆਹ ਆਪਣੇ ਜਿੰਮ ਵਾਲੇ ਮੁੰਡੇ, ਕੀ ਕਹੋਗੇ?
ਕਹਿਣਾ ਕੀ ਆ, ਸੂਬਾ ਕਹਿੰਦਾ ਨਾ ਕਿਹੜੀ ਮਾੜੀ ਕਿਸਮਤ ਨੂੰ ਫੋਲੋ ਕਰ ਬੈਠੇ।
ਆ ਤੁਸੀਂ ਵੀ ਕਹਤੇ ਆ ਨਾ ਕਿਉਂ ਬਾਅਦ ਦੇ ਵਿੱਚ ਕਿ ਕਿੱਥੇ ਆ ਕੇ ਫਸ ਗਏ। ਇੱਥੇ ਤਾਂ ਛੱਡਦੇ ਹੀ ਨਹੀਂ ਹੈਗੇ ਟ੍ਰੇਨਿੰਗਾਂ ਤੋਂ। ਹੁਣ ਆਹ ਦੇ ਕੁੜੀ ਲੰਗੜੀ ਲੰਗੜੀ ਚੱਲ ਰਹੀ ਆ, ਪਰ ਇਹਨੂੰ ਨੀਚੇ ਵਾਲੀ ਬਾਡੀ ਦਾ ਵਰਕਆਊਟ ਨਹੀਂ ਕਰਾਇਆ ਜਾ ਰਿਹਾ, ਉੱਪਰ ਵਾਲੀ ਵਰਕਆਊਟ।
ਟਾਇਰ ਪਾ ਕੇ।
ਉਹ ਦੇਖੋ, ਉਹ ਕੁੜੀ ਸੇਮ, ਇਹਨਾਂ ਲੱਤਾਂ ਥੋੜੀ ਪ੍ਰੋਬਲਮ ਚੱਲ ਰਹੀ ਆ, ਤਾਂ ਇਹਦਾ ਅਪਰ ਬਾਡੀ ਵਰਕਆਊਟ ਚੱਲ ਰਿਹਾ ਹਨਾ। ਤਾਂ ਛੱਡਿਆ ਕਿਸੇ ਨੂੰ ਨਹੀਂ ਜਾਂਦਾ ਹੈਗਾ ਜਦ ਤੱਕ ਤੁਹਾਡੀ ਵਰਦੀ ਨਾ ਮਿਲ ਜਾਵੇ ਤੁਹਾਨੂੰ, ਜਦ ਤੱਕ ਨਹੀਂ। ਇੱਥੇ ਕੋਈ ਬਹਾਨਾ ਨਹੀਂ ਚੱਲਦਾ ਕਿਸੇ ਨੂੰ ਲੈ ਕੇ।